ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ ਜੀ ਸਾਡੇ YouTube channel Chauhan dairy farm ਤੇ। ਅੱਜ ਦੀ ਵੀਡੀਓ ਏਰੀਆ ਗੰਗਾਨਗਰ ਰਾਜਸਥਾਨ ਏਰੀਆ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲ ਤੀਸਰੇ ਸੂਏ ਸੂਣ ਵਾਲੀ ਬਹੁਤ ਸੋਹਣੀ ਵੈੜ ਸੇਲ ਹੈਗੀ, ਪੰਦਰਾਂ ਦਿਨਾਂ ਦੀ ਕੱਚੀ ਹੈ ਜੀ। ਚੈੱਕ ਕਰ ਸਕਦੇ ਹੋ, height length full height length ਦੀ ਹੈ, ਲੇਵੇ ਪੱਖੋਂ ਚੈੱਕ ਕਰ ਸਕਦੇ ਹੋ ਜੀ। ਹਾਂਜੀ, ਪੰਦਰਾਂ ਦਿਨਾਂ ਦੀ ਕੱਚੀ ਆ ਤੇ ਤੀਸਰੇ ਸੂਏ ਸੂਣਾ ਜੀ ਇਸ ਵਾਰ। ਤੇ ਬਾਕੀ ਵੀਰ ਨੇ ਹੋਰ ਵੀ ਵਹਿੜਾਂ ਰੱਖੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇਹ ਸੇਲ ਕੀਤੀ ਹੋਈ ਹੈ ਜੀ। ਪੰਦਰਾਂ ਦਿਨਾਂ ਦੀ ਕੱਚੀ ਆ ਤੇ ਤੀਸਰੇ ਸੂਏ ਸੂਣਾ ਜੀ। ਦੂਸਰੇ ਸੂਏ ਇਸ ਵੈੜ ਦੇ ਥੱਲੋਂ ਤੀਹ ਲੀਟਰ ਪਲੱਸ ਦੁੱਧ ਕੱਢਿਆ ਵੀਰ ਨੇ। ਪੂਰੇ ਹੈਵੀ ਵਜਨ ਦੀ, ਹਾਈਟ ਲੈਂਥ ਚੈੱਕ ਕਰ ਸਕਦੇ ਹੋ, ਬਿਲਕੁਲ ਠੰਡੀ ਸੀਲ ਵੈੜ ਹੈ। ਡਿਮਾਂਡ ਹੈ ਜੋ ਵੀਰ ਦੀ ਪਚਾਸੀ ਹਜ਼ਾਰ ਦੀ ਹੈ ਜੀ। ਹਾਂਜੀ, ਵੀਰ ਦੀ ਡਿਮਾਂਡ ਪਚਾਸੀ ਹਜ਼ਾਰ ਦੀ ਹੈ। ਚੈੱਕ ਕਰ ਸਕਦੇ ਹੋ ਥਣਾਂ ਪੱਖੋਂ, ਥਣ ਚਾਰ ਬਿਲਕੁਲ ਓਕੇ ਹੈ ਜੀ। ਹਾਂਜੀ, ਗੰਗਾਨਗਰ ਰਾਜਸਥਾਨ ਏਰੀਆ ਗਾ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, ਸਤਾਨਵੇਂ ਨੌ ਨੜਿਨਵੇਂ ਜ਼ੀਰੋ ਜ਼ੀਰੋ ਦੋ ਚੁਹੱਤਰ, ਸਤਾਨਵੇਂ ਨੌ ਨੜਿਨਵੇਂ ਜ਼ੀਰੋ ਜ਼ੀਰੋ ਦੋ ਚੁਹੱਤਰ ਨੰਬਰ ਹੈ ਵੀਰ ਦਾ। ਜੋ ਡਿਮਾਂਡ ਹੈ ਪਚਾਸੀ ਹਜ਼ਾਰ ਦੀ ਹੈ ਜੀ। ਤੀਸਰੇ ਸੂਏ ਸੂਣਾ ਇਸ ਵਾਰ, ਠੀਕ ਹੈ ਜੀ। ਤੇ ਦੂਸਰੇ ਸੂਏ ਤੀਹ ਲੀਟਰ ਪਲੱਸ ਦੁੱਧ ਕੱਢਿਆ ਵੀਰ ਨੇ। ਪੰਦਰਾਂ ਦਿਨਾਂ ਦੀ ਹੁਣ ਕੱਚੀ ਹੈ ਜੀ। ਜੋ ਵੀਰ ਖਰੀਦਣਾ ਚਾਹੁੰਦਾ ਬਾਈ ਦੇ ਇਸ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਫ੍ਰੀ ਐਡ ਹੈ ਜੀ, ਸਾਡੇ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਹਾਂਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਇਸ ਨੰਬਰ ਤੇ ਸਾਡੇ ਨਾਲ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਜੋ ਇਹ ਵੈੜ ਹੈ ਬਿਲਕੁਲ ਠੰਡੀ ਸੀਲ ਹੈ ਜੀ, ਆਹ ਵੇਖ ਸਕਦੇ ਹੋ ਤੁਸੀਂ, ਬਿਲਕੁਲ ਠੰਡੀ ਸੀਲ ਵੈੜ ਹੈ, ਬਹੁਤ ਸੋਹਣੀ। ਪੰਦਰਾਂ ਦਿਨਾਂ ਦੀ ਕੱਚੀ ਹੈ ਜੀ। ਏਰੀਆ ਗੰਗਾਨਗਰ ਹੈ, ਰਾਜਸਥਾਨ ਦੇ ਵਿੱਚ ਖੜੀ ਹੈ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲ ਰਿਹਾ, ਨੋਟ ਕਰ ਸਕਦੇ ਹੋ। ਡਿਮਾਂਡ ਹੈ ਜੋ ਵੀਰ ਦੀ ਪਚਾਸੀ ਹਜ਼ਾਰ ਦੀ ਹੈ ਜੀ। ਠੀਕ ਹੈ ਜੀ। ਬਾਈ ਕੋਲੇ ਹੋਰ ਵੀ ਵੈੜਾਂ ਨੇ ਸੇਲ ਵਾਸਤੇ, ਤੇ ਜਿਨ੍ਹਾਂ ਦੇ ਵਿੱਚੋਂ ਅਜੇ ਸੇਲ ਕੀਤੀ ਹੋਈ ਹੈ। ਡਿਮਾਂਡ ਪਚਾਸੀ ਹਜ਼ਾਰ ਦੀ ਵੀਰ ਦੀ, ਚੈੱਕ ਕਰ ਸਕਦੇ ਹੋ ਜੀ। ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਸਾਡਾ ਚੈਨਲ, ਪੇਜ, ਇੰਸਟਾ ਆਈਡੀ ਜੋ ਕਿ ਚੌਹਾਨ ਡੇਅਰੀ ਫਾਰਮ ਦੇ ਨਾਮ ਤੇ ਹੈ ਜੀ, ਜਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਤੇ ਇਸੇ ਤਰ੍ਹਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।